ਪੰਜਾਬ ਦੇ ਵਿੱਚ 423 ਥਾਣੇ ਹੈ, ਪੁਲਿਸ ਸਟੇਸ਼ਨ, ਤੇ ਪੰਜਾਬ ਦੀ ਕੁੱਲ ਨਫਰੀ ਹੈ ਕਰੀਬ ਕਰੀਬ 90,000। ਹੁਣ ਜਿਹੜੀ ਪੁਲਿਸ ਆ ਸਾਡੀ, ਉਹ ਸਾਰੀ ਨਹੀਂ ਮਾੜੀ। ਜਿਵੇਂ ਕਿ ਕਾਂਗਰਸ ਨੇ ਪੁਲਿਸ ਨੂੰ ਵਰਤਿਆ ਆਪਦੇ ਰਾਜ ਦੇ ਵਿੱਚ, ਆਪਦੇ ਰਾਜ ਦੇ ਵਿੱਚ ਪੁਲਿਸ ਨੂੰ ਵਰਤਿਆ ਹੈ। ਲਹਿਰ ਚੱਲੀ ਖਾੜਕੂ, ਉਦੋਂ ਨਜਾਇਜ਼ ਮੁੰਡੇ ਮਾਰੇ, ਪੁਲਿਸ ਤੋਂ ਮਰਵਾਏ, ਉਹ ਪੇਸ਼ੀਆਂ ਭੁਗਤਦੇ ਤੁਰੇ ਫਿਰਦੇ ਆ। ਫਿਰ ਬੇਅੰਤ ਸਿੰਘ ਨੇ ਘਾਣ ਕੀਤਾ, ਕੇਪੀਐਸ ਗਿੱਲ ਨੇ ਦੇ ਉਹਨੇ ਐਕਸੀਲੇਟਰ ਲਾਇਆ ਹੋਇਆ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਜਦੋਂ ਜਦੋਂ ਕਾਂਗਰਸ ਦੀ ਸਰਕਾਰ ਆਈ ਹੈ, ਤਸ਼ੱਦਦ ਹੋਇਆ। ਦੂਸਰਾ ਹੈਗਾ ਜਿਹੜਾ ਇਹੀ ਹੁਣ ਕਾਂਗਰਸ ਦੇ ਜਿਹੜੇ ਵਿਧਾਇਕ ਹੈ ਜਾਂ ਕਾਂਗਰਸ ਦੇ ਪੋਲੀਟੀਕਲ ਲੀਡਰ ਹੈ, ਉਹ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਹੈ ਕਿ ਜੀ ਹਰ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਪੁਲਿਸ ਨਸ਼ੇੜੀ ਹੈ। ਮੰਨਦੇ ਆ, ਇੱਕ ਥਾਣੇ ਦੇ ਵਿੱਚ ਜੇ ਦੋ ਬੰਦੇ ਨਸ਼ਾ ਕਰਦੇ ਆ ਤਾਂ 423 ਕੁੱਲ ਪੰਜਾਬ ਦੇ ਥਾਣੇ ਹੈ, 90,000 ਨਫਰੀ ਹੈ ਔਰ 846 ਮੁਲਾਜ਼ਮ ਹੋਏ ਜਿਹੜੇ ਨਸ਼ਾ ਕਰਦੇ ਆ। ਦੂਸਰੇ ਪਾਸੇ ਕਰਪਸ਼ਨ ਤੇ ਲਾ ਲਓ, ਜੀਓ ਰੈਂਕ 'ਚ ਲਾ ਲਓ, ਥਾਣਿਆਂ 'ਚ ਲਾ ਲਓ, ਜੇ 5 ਹੈ ਜਾਂ 7 ਹੈ, ਉਹਨੂੰ 423 ਨਾਲ ਗੁਣਾ ਕਰ ਲਓ ਤਾਂ ਉਹ ਵੀ 100 150 ਬਣਦਾ। ਹੁਣ ਇੰਨੇ ਕੁ ਬੰਦੇ ਕਾਲੀਆਂ ਭੇਡਾਂ, ਇੰਨੇ ਕੁ ਪੁਲਿਸ ਨੂੰ ਬਦਨਾਮ ਕਰੀ ਜਾਂਦੇ। Police is public protection is very nice. ਜਿਹੜੀ ਪੁਲਿਸ ਹੈ, ਉਹ ਲੋਕਾਂ ਦੀ ਸੁਰੱਖਿਆ ਵਾਸਤੇ ਬਣੀ ਹੈ ਤੇ ਪੁਲਿਸ ਦੇ ਵਿੱਚ ਦਿੱਗਜ ਅਫਸਰ ਹੈਗੇ ਆ ਜਿਹੜੇ ਬਾਹਰਲੇ ਕੇਡਰ ਤੋਂ ਵੀ ਪੰਜਾਬ 'ਚ ਆਏ ਵੇ ਆ, ਪੰਜਾਬ ਦਾ ਕੇਡਰ ਮਿਲਿਆ ਹੋਇਆ ਬਾਹਰਲੀ ਸਟੇਟ ਦੇ, ਸੌਰੀ, ਬਾਹਰਲੀ ਸਟੇਟ ਦਿਆਂ ਨੂੰ ਪੰਜਾਬ ਦਾ ਕੇਡਰ ਮਿਲਿਆ ਤੇ ਉਹਨਾਂ ਨੇ ਕੋਈ ਪਰਵਾਹ ਨਹੀਂ ਮੰਨੀ ਕਿਸੇ ਅਫਸਰ ਦੀ, ਪੋਲੀਟੀਕਲ ਲੀਡਰ ਦੀ। ਜੋ ਕਾਰਵਾਈ ਹੈ ਉਹ ਕਰਦੀ ਹੀ ਕਰਦੀ ਹੈ। ਹੁਣ ਪ੍ਰਗਟ ਸਿੰਘ ਐਮਐਲਏ ਸਾਹਿਬ ਕਹਿ ਰਹੇ ਆ ਕਿ ਪੁਲਿਸ ਹੈ ਜਿਹੜੀ ਉਹ ਨਸ਼ੇੜੀ ਬਣ ਚੁੱਕੀ ਹੈ, ਵੀ ਤੁਹਾਡੇ ਰਾਜ ਦੇ ਵਿੱਚ ਤੁਸੀਂ ਪੁਲਿਸ ਤੋਂ ਗਲਤ ਕੰਮ ਕਰਾਉਂਦੇ ਹੋ। ਮਾਨਸਾ ਦੇ ਵਿੱਚ ਚੰਨੀ ਮੁੱਖ ਮੰਤਰੀ ਆ, ਇੱਕ ਡੀਐਸਪੀ ਸੀ, ਉਹਨੇ ਸੋਟੀਆਂ ਚਲੋ ਮਾਰੀਆਂ ਆਪਣੇ ਨੌਜਵਾਨਾਂ ਦੇ, ਬਜ਼ੁਰਗਾਂ ਦੇ। ਐਜੀਟੇਸ਼ਨ ਕਰਨਾ ਸਾਡਾ ਇੱਕ ਲੋਕਤੰਤਰ ਦੇਸ਼ ਆ, ਉਹ ਲੋਕਾਂ ਦਾ ਮੁੱਢਲਾ ਅਧਿਕਾਰ ਹੈ। ਉਹ ਮੰਗਾਂ ਮੰਗਦੇ ਆ ਜਦੋਂ ਤੁਸੀਂ ਵੋਟਾਂ ਲੈਣ ਆਉਂਦੇ ਹੋ, ਜਿਹੜੇ ਮੰਤਰੀ ਸਾਹਿਬਾਨ ਆ, ਐਮਐਲਏ ਬਣਦੇ ਆ। ਤਾਂ ਉਹਨਾਂ ਨੇ ਕੀ ਕੀਤਾ?
ਸਿਕਿਉਰਿਟੀ ਦੇ ਵਿੱਚ ਸੀ ਚੰਨੀ ਦੇ। ਡੀਐਸਪੀ ਸਾਹਿਬ ਨੇ ਸਿੱਧੀਆਂ ਹੁੱਜਾਂ ਮਾਰੀਆਂ, ਸੋਟੀਆਂ ਮਾਰੀਆਂ ਤੇ ਬਾਅਦ ਚ ਰਿੱਟ ਪੈ ਗਈ ਸੀ, ਫਿਰ ਮਿੰਨਤਾਂ ਕਰਦਾ ਫਿਰਦਾ ਸੀਗਾ। ਕਿਉਂਕਿ ਕਾਂਗਰਸ ਨੇ ਜਿੰਨਾ ਪੁਲਿਸ ਤੋਂ ਕੰਮ ਲਿਆ ਤੇ ਕਾਂਗਰਸ ਹੀ ਹੁਣ ਪੁਲਿਸ ਨੂੰ ਨਿੰਦ ਰਹੀ ਹੈ। ਪੁਲਿਸ ਵਿੱਚ ਹੈਗੇ ਆ ਜਿਹੜੇ ਦੋ ਚਾਰ ਨਸ਼ੇੜੀ ਹੈਗੇ ਆ ਜਾਂ ਹੋਰ ਆ ਬੰਦੇ, ਸਾਰੀ ਪੁਲਿਸ ਨਹੀਂ ਮਾੜੀ, ਕਿਉਂਕਿ ਕਿਸੇ ਬਿਨਾਂ ਮਤਲਬ ਤੋਂ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ। ਹੁਣ ਗੁਰਿੰਦਰ ਸਿੰਘ ਢਿੱਲੋਂ ਹੋਏ ਆ ਜਿਹੜੇ ਹੁਣ ਅੱਜ ਕੱਲ੍ਹ ਕਾਂਗਰਸ ਦੇ ਵਿੱਚ, ਉਹ ਏਡੀਜੀਪੀ ਰਿਟਾਇਰ ਹੋਏ ਆ, 3-4 ਸਾਲ ਪਹਿਲਾਂ ਆਪਣੀ ਨੌਕਰੀ ਛੱਡ ਗਏ, ਅਲਵਿਦਾ ਕਹਿ ਗਏ। ਉਹਨਾਂ ਨੇ ਮਲਕੀਤ ਸਿੰਘ ਕੀਤੂ ਦਾ ਵਿੱਚ ਨਾਂ ਆ ਗਿਆ ਸੀ ਭੁੱਕੜ 'ਚ, ਭੁੱਕੀ ਵੇਚਦਾ ਸੀ ਮਲਕੀਤ ਕੀਤੂ, 2002-3 'ਚ ਨਹੀਂ ਬਖਸ਼ਿਆ, ਪਰਚਾ ਦਿੱਤਾ, ਨਜਾਇਜ਼ ਕਬਜ਼ੇ ਨਹੀਂ ਕਰਾਏ। ਇੱਕ ਬਰਨਾਲੇ ਐਸਐਸਪੀ ਸੀਗੇ ਉਹ, ਫਿਰ ਸੰਗਰੂਰ ਸੀਗੇ, ਉੱਥੇ ਉਹਦੇ ਐਸਐਚਓ ਨੂੰ ਚੱਕ ਕੇ ਲੈ ਗਏ ਮੁਹੰਮਦ ਮੁਸਤਫਾ ਦੇ ਬੰਦੇ। ਤੇ ਫਿਰ ਉਹ ਦੂਸਰਾ ਡਿਊਟੀ ਅਫਸਰ ਗਿਆ, ਉਹ ਕਹਿੰਦੇ ਜੀ ਇਹਦੀ ਦਾਰੂ ਪੀਤੀ ਹੋਈ ਐਸਐਚਓ ਦੀ। ਫਿਰ ਦਾਰੂ ਪੀਤੀ ਹੈ, ਦਾਰੂ ਤਾਂ ਸਾਰੀ ਪੁਲਿਸ ਪੀਂਦੀ ਹੈ, ਦੁਨੀਆ ਪੀਂਦੀ ਹੈ, ਜਿਹੜੇ ਲੜਾਈਆਂ ਕਰਦੇ ਉਹ ਵੀ ਪੀਂਦੇ ਆ। ਲੇਕਿਨ ਐਸਐਚਓ ਨੇ ਆਪਦੀ ਡਿਊਟੀ ਨਿਭਾਈ ਤੇ ਉਹਨੇ ਕਿਸੇ ਨੂੰ ਕੁਝ ਕਿਹਾ ਤਾਂ ਨਹੀਂ ਨਾ। ਇੱਕ ਮੂੰਹ ਚੋਂ ਸਮੈਲ ਹੀ ਆਉਂਦੀ ਸੀ, ਜੇ ਤਾਂ ਉਹਨੇ ਕੋਈ ਬਦਸਲੂਕੀ ਕਰੀ ਹੈ ਫੇਰ ਹੈ। ਤੇ ਗੁਰਿੰਦਰ ਢਿੱਲੋਂ ਨੇ ਪਰਚਾ ਦਿੱਤਾ ਸੀ, ਫੜ ਕੇ ਬੰਦੇ ਹਵਾਲਾਤ 'ਚ ਦਿੱਤੇ। ਤੇ ਮੁਹੰਮਦ ਮੁਸਤਫੇ ਨੇ ਕਿਹਾ ਸੀ ਵੀ ਛੱਡ ਮੇਰੇ ਬੰਦੇ, ਕਹਿੰਦਾ ਮਤਲਬ ਹੀ ਨਹੀਂ, ਕਹਿੰਦਾ ਮੈਂ ਡੀਜੀਪੀ ਬਣਨਾ, ਕਹਿੰਦਾ ਜਦੋਂ ਡੀਜੀਪੀ ਬਣਾਂਗੇ ਦੇਖਾਂਗੇ, ਜੇ ਤੂੰ ਡੀਜੀਪੀ ਬਣੇਗਾ ਹੋ ਸਕਦਾ ਮੇਰੇ ਕੋਲੇ ਝੰਡੀ ਵਾਲੀ ਕਾਰ ਹੋਵੇ, ਮੈਂ ਹੋਮ ਮਿਨਿਸਟਰ ਹੋਵਾਂ, ਖਤਾਨਾਂ 'ਚ ਕਢਾ ਕੇ ਰੱਖੂੰਗਾ। ਫਿਰ ਇੱਕ ਐਸਐਚਓ ਸਮਗਲਿੰਗ ਦੇ ਵਿੱਚ ਸੀਗਾ, ਗੁਰਿੰਦਰ ਢਿੱਲੋਂ ਨੇ ਫੜ ਕੇ ਹਵਾਲਾਤ 'ਚ, ਉਸੇ ਥਾਣੇ 'ਚ ਉਸੇ ਹਵਾਲਾਤ 'ਚ ਦਿੱਤਾ। ਸੋ ਇਸ ਕਰਕੇ ਜਿਹੜੇ ਹੈਗੇ ਪੋਲੀਟੀਕਲ ਲੀਡਰ ਹੈ, ਉਹ ਪੁਲਿਸ ਨੂੰ ਵਰਤਦੇ ਆ, ਫੁੱਟਬਾਲ ਸਮਝਦੇ ਆ। ਜਿੰਨਾ ਕਾਂਗਰਸ ਨੇ ਪੁਲਿਸ ਨੂੰ ਵਰਤਿਆ ਤੇ ਪੁਲਿਸ ਤੋਂ ਨਜਾਇਜ਼ ਕੰਮ ਕਰਾਇਆ, ਸ਼ਾਇਦ ਕਿਸੇ ਸਰਕਾਰ ਨੇ ਨਹੀਂ ਕਰਾਇਆ। ਨਜਾਇਜ਼ ਕਬਜ਼ੇ ਕਰਾਉਣੇ, ਹੋਰ ਸਮਗਲਰਾਂ ਦੀ ਮਦਦ ਕਰਨੀ, ਸਮਗਲਰਾਂ ਦੀ ਮਦਦ ਕਰਨੀ। ਤੇ ਬਰਨਾਲੇ ਦੇ ਵਿੱਚ ਜਿਹੜਾ ਗੁਰਿੰਦਰ ਢਿੱਲੋਂ ਨੇ ਪਰਚੇ ਦਿੱਤੇ ਹੈ, ਮਲਕੀਤ ਕੀਤੂ, ਬਾਦਲ ਕਿਆਂ ਨੂੰ ਵੀ ਉਹਨੇ ਕਹਿਤਾ ਸੀ I am sorry, we sir ਇਹਦਾ ਵਿੱਚ ਨਾਮ ਆਉਂਦਾ। ਫਿਰ ਬੋਲੀ ਹੋਈ ਸੀ ਠੇਕਿਆਂ ਦੀ। ਤੇ ਜੋ ਉਹਨੇ ਪਰਚੇ ਦਿੱਤੇ ਸੀ ਨਾ ਜੀ, ਤਾਂ ਉਹ ਕੀਤੂ ਸਾਲ 2 ਸਾਲ ਬਚ ਗਿਆ, ਉਸ ਤੋਂ ਬਾਅਦ ਉਹਦੇ ਭਤੀਜਿਆਂ ਨੇ ਮਾਰਤਾ ਸੀ। ਕੰਮ ਤਾਂ ਉਹ ਗਲਤ ਕਰਦਾ ਸੀ, ਟਰੱਕ ਯੂਨੀਅਨ ਦਾ ਪ੍ਰਧਾਨ ਸੀ, ਪ੍ਰਧਾਨ ਤੋਂ ਐਮਐਲਏ ਬਣਾਤਾ। ਉਦੋਂ ਬਾਅਦ ਪਤਾ ਲੱਗ ਗਿਆ ਵੀ ਕਮਾਊ ਪੁੱਤ ਹੈ, ਬਾਦਲ ਨੇ ਚੱਕ ਲਿਆ। ਇਹੋ ਜਿਹੇ ਬੰਦੇ ਬਾਦਲ ਕਿਆਂ ਨੂੰ ਚਾਹੀਦੇ ਸੀ, 2 ਰੁਪਏ ਇੱਧਰ ਉੱਧਰੋਂ ਖੱਬੇ ਸੱਜੇ ਬਣਾਉਣ ਵਾਲੇ। ਹਾਂ, ਜਿੱਥੇ ਢਿੱਲੋਂ ਸਾਹਿਬ ਦੀ ਵੀ ਇੰਟਰਵਿਊ ਆਈ ਹੈ, ਜਿੱਥੇ ਕਾਬਲ ਐਸਐਚਓ ਹੈ ਤੇ ਉਹਦੀ ਨਫਰੀ ਕਾਬਲ ਹੈ, ਜਿਹੜੇ ਥਾਣੇ ਦਾ ਐਸਐਚਓ ਕਾਬਲ ਹੈ ਤੇ ਜਿਹਦੀ ਨਫਰੀ ਕਾਬਲ ਹੈ, ਉਹਦੀ ਗੱਲ ਨੂੰ ਮੰਨਦੀ ਹੈ ਤੇ ਜੀਓ ਰੈਂਕ ਦੇ ਅਧਿਕਾਰੀ ਐਸਪੀ ਡੀਐਸਪੀ ਉਹਦੇ ਉੱਤੇ ਖੜੇ ਹੈ, ਤੇ ਮਤਲਬ ਹੀ ਨਹੀਂ ਉੱਥੇ ਚਿੜੀ ਫਰਕ ਜੇ ਤੇ ਨਸ਼ਾ ਕੀ ਵਿਕ ਨਹੀਂ ਸਕਦਾ। ਕਿਉਂਕਿ ਜਦੋਂ ਉੱਪਰਲੇ ਅਫਸਰਾਂ ਦੀ ਮਿਲੀ ਭੁਗਤ ਹੁੰਦੀ ਹੈ, ਢਿੱਲ ਹੁੰਦੀ ਹੈ ਤੇ ਪੋਲੀਟੀਕਲ ਲੀਡਰਾਂ ਦਾ ਦਬਾਅ ਹੁੰਦਾ ਤੇ ਫਿਰ ਸਾਰਾ ਕੁਝ ਵਿਕਦਾ। ਤੇ ਜੇ ਊਂ ਹੀ ਨਿਕੰਮਾ ਹੀ SHO ਹੈ ਕੋਈ, ਤੇ ਫਿਰ ਤਾਂ ਸਾਰਾ ਕੁਝ ਵਿਕੀ ਜਾਂਦਾ। ਜੇ ਨਿਕੰਮਾ SHO ਹੈ, ਸਾਰਾ ਕੁਝ ਵਿਕੀ ਜਾਂਦਾ। ਹੁਣ ਜਿਹੜਾ SHO ਨੂੰ ਚੱਕ ਕੇ ਲੈ ਗਏ ਸੀ ਮੁਹੰਮਦ ਮੁਸਤਫੇ ਦੇ ਬੰਦੇ, ਤੇ ਰਾਤੇ ਰਾਤ ਉਹਨੇ ਛੁਡਵਾ ਕੇ ਤੇ ਨਾਲ ਦੀ ਨਾਲ ਪਰਚਾ ਜਿਹੜਾ ਦਰਜ ਕਰਾਇਆ, ਉਹਦੇ ਤੇ ਕਿਹਾ ਵੀ ਮੇਰੇ SHO ਨੂੰ ਕਿਡਨੈਪ ਕੀਤਾ, ਵਰਦੀ ਪਾੜੀ ਹੈ, ਮਾਰ ਦੇਣ ਦੀ ਨੀਅਤ ਨਾਲ ਖਬਰਾਂ ਲਿਆ ਕੇ ਕਿੱਥੇ ਲਗਾਏ ਸੀ? ਉਹ ਲਗਾਏ ਸੀ ਮੈਡੀਕਲ ਕਰਾਉਣੇ ਸੀ, ਮੁਲਾਹਜ਼ਾ ਕਰਾਉਣੇ ਆ। ਵੀ ਤੁਸੀਂ ਕੌਣ ਹੁੰਦੇ ਹੋ ਕਿਸੇ SHO ਨੂੰ ਚੱਕ ਕੇ ਮੁਲਾਹਜ਼ਾ ਕਰਾਉਣ ਵਾਲੇ? PCR ਤੇ ਗੱਲ ਕਰੋ, SSP ਨਾਲ ਗੱਲ ਕਰੋ, DIG ਨਾਲ ਗੱਲ ਕਰੋ, ਟੋਲ ਫ੍ਰੀ ਨੰਬਰ ਹੈ, DGP ਸਾਹਿਬ ਨਾਲ ਗੱਲ ਕਰੋ, ਦੱਸੋ, ਪੁਲਿਸ ਆਊਗੀ, ਕਰਾਊਗੀ। ਚਲੋ ਮੰਨ ਲਓ ਉਹਦੀ ਦਾਰੂ ਪੀਤੀ ਸੀ SHO ਦੀ, ਜੇ ਤੁਹਾਡੇ ਹੱਥਾਂ 'ਚ ਹੀ ਮਰ ਜਾਂਦਾ ਉਹ ਰਾਤ ਨੂੰ, 302 ਦਾ ਪਰਚਾ ਹੋ ਗਿਆ ਸੀ ਕਤਲ ਦਾ। ਉਸੇ ਗੁਰਿੰਦਰ ਢਿੱਲੋਂ SSP ਸਾਹਿਬ ਨੇ ਅੰਦਰ ਦਿੱਤਾ, ਕਿਉਂਕਿ ਨਾਲੇ ਉਹ ਕਹਿੰਦੇ ਮੇਰੇ ਤੇ ਦਬਾਅ ਸੀ ਰਜ਼ੀਆ ਸੁਲਤਾਨਾ ਦਾ ਤੇ ਮੁਹੰਮਦ ਮੁਸਤਫੇ ਦਾ। ਉਹ ਉਹਦਾ ਅਫਸਰ ਸੀ ਉਦੋਂ, ਘੱਟੋ ਘੱਟ ਉਹ ADGP rank ਤੇ ਸੀ, DGP ਦੇ ਨੇੜੇ ਪਹੁੰਚਣ ਵਾਲਾ ਸੀ। ਬਟ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਨੇ ਗੁਰਿੰਦਰ ਢਿੱਲੋਂ, ਜਿਹੜੇ ADGP retire ਹੋਏ ਆ, ਉਹਨਾਂ ਨੂੰ ਆਪਦੇ ਨਾਲ ਰੱਖ ਲਿਆ ਸੀ, ਸਿਕਿਉਰਿਟੀ ਦੇ ਵਿੱਚ ਰੱਖ ਲਿਆ ਸੀ। ਫਿਰ ਰਾਹੁਲ ਗਾਂਧੀ ਆਇਆ, ਉਦੋਂ ਯਾਤਰਾ ਦੇ ਨਾਲ ਰਹੇ। ਫਿਰ ਰਾਹੁਲ ਗਾਂਧੀ ਨੇ ਉਹਨੂੰ ਚੰਗਾ ਅਫਸਰ ਸਮਝਿਆ ਤਾਂ ਉਹਨੇ 3-4 ਸਾਲ ਪਹਿਲਾਂ ਨੌਕਰੀ ਛੱਡ ਕੇ ਹੁਣ ਕਾਂਗਰਸ ਦੇ ਵਿੱਚ ਪੋਲੀਟੀਕਲ ਲੀਡਰ ਦੇ ਤੌਰ ਤੇ ਡਿਊਟੀ ਨਿਭਾ ਰਹੇ ਹੈ। ਤੇ ਹੋ ਸਕਦਾ ਗੁਰਿੰਦਰ ਢਿੱਲੋਂ ਨੇ ਫਿਰ ਮੁਹੰਮਦ ਮੁਸਤਫੇ ਨੂੰ DGP ਨਹੀਂ ਲੱਗਣ ਦਿੱਤਾ ਸੀ, ਧਮਕੀ ਨਾ ਨਾ ਦਿਓ ਵੀ ਮੈਂ DGP ਲੱਗ ਕੇ ਆਹ ਕਰ ਦੂੰ। ਪੁਲਿਸ ਹੈ ਜਿਹੜੀ ਸਾਡੀ, ਪੁਲਿਸ ਇੱਕ ਹਰਮਨ ਪਿਆਰੀ ਹੈ, ਅਸੀਂ ਪੁਲਿਸ ਦੀ ਇੱਜ਼ਤ ਕਰਦੇ ਹਾਂ। ਪੁਲਿਸ ਬਿਨਾਂ ਜਿਹੜਾ ਕਾਇਦਾ ਕਾਨੂੰਨ ਆ ਉਹ ਨਹੀਂ ਚੱਲ ਸਕਦਾ। ਪੁਲਿਸ ਦੇ ਵਿੱਚ ਥੱਲੇ ਜਿਹੜੇ ਕਾਲੀਆਂ ਭੇਡਾਂ ਨੂੰ ਅਫਸਰਾਂ ਨੂੰ ਕਨਵਿੰਸ ਕਰਾਉਂਦੀਆਂ, ਗਲਤ ਕਰਵਾਉਂਦੀਆਂ, ਹੁਸ਼ਿਆਰ ਬਣਦੇ ਆ, ਚਲਾਕ ਬਣਦੇ ਆ। ਦਾਰੂ ਪੀਣੀ ਕੋਈ ਗੁਨਾਹ ਨਹੀਂ, ਪਰ ਡਿਊਟੀ ਤੇ ਦਾਰੂ ਨਾ ਪੀਓ, ਕਿਉਂਕਿ ਤੁਸੀਂ ਪਬਲਿਕ ਨੂੰ ਡੀਲ ਕਰਦੇ ਹੋ। ਵੱਡੇ ਅਫਸਰ ਸਾਰੇ ਦਾਰੂ ਪੀਂਦੇ ਆ, ਠੀਕ ਹੈ, ਉਹ ਸੁਪਰਵਿਜ਼ਨ ਹੈ ਵੀ ਉਹ ਹੈਗਾ ਫੋਨ ਤੇ ਕੰਮ ਕਰਾਉਂਦੇ ਆ। ਜਿਹੜਾ ਡਿਊਟੀ ਤੇ ਜਾਂਦਾ ਉਹ ਚਲੋ ਪਬਲਿਕ ਦੇ ਵਿੱਚ ਜਾਂਦਾ, ਉਹਦੀ ਸਮੈਲ ਆ ਜਾਂਦੀ ਹੈ ਤੇ ਜਿਹੜਾ ਹੈਗਾ ਉਹ ਬਲੀ ਦਾ ਬੱਕਰਾ ਬਣਾਇਆ ਜਾਂਦਾ। ਤੇ ਜਿਹੜੇ ਕਰਪਟ ਹੈ, ਕਰਪਸ਼ਨ ਕਰਦੇ ਆ, ਇਹ ਵੀ 5% ਹੀ ਨਾ, ਇਹਨਾਂ ਨੂੰ ਵੀ ਅਫਸਰ ਲਾਉਂਦੇ ਆ ਵੀ ਕਮਾਊ ਪੁੱਤ ਬਣਾ ਕੇ। ਜਿਹੜਾ SHO ਇੱਕ 10 ਲੱਖ ਰੁਪਏ ਦੇ ਵਿੱਚ ਗਵਰਨਮੈਂਟ ਨੂੰ ਪੈਂਦਾ ਹੈ, ਜਿੱਦੇ ਉਹ ਭਰਤੀ ਹੁੰਦਾ, ਉਹਦੇ ਮੈਡੀਕਲ ਕਰਾਉਂਦਾ ਕਰਾਉਂਦਾ ਵੀ ਮਿੰਨਤਾਂ ਕਰਦਾ ਹੁੰਦਾ ਵੀ ਮੈਨੂੰ ਯਾਰ ਅੱਖਾਂ ਚੋਂ ਨਾ ਕੱਢ ਦੇ, ਮੈਨੂੰ ਯਾਰ ਹਾਰਟ ਚੋਂ ਨਾ ਡਾਕਟਰ ਕੱਢ ਦੇ, ਮੈਨੂੰ ਯਾਰ ਇਹਦੇ ਚੋਂ ਨਾ ਕੱਢ ਦੇ, ਮੈਨੂੰ ਗੋਡਿਆਂ ਗਿੱਟਿਆਂ ਚੋਂ ਨਾ ਕੱਢ ਦੇ, ਮੈਨੂੰ ਕੋਈ ਗਠੀਏ ਚੋਂ ਨਾ ਕੱਢ ਦੇ। ਤੇ ਜਦੋਂ ਕੁਰਸੀ ਤੇ ਬੈਠ ਜਾਂਦੇ ਆ ਤੇ ਫਿਰ ਭਾਈ ਇਹ ਚੰਮਦੀਆਂ ਚਲਾਉਂਦੇ ਆ। ਜਦੋਂ 10 ਲੱਖ ਰੁਪਏ ਵਿੱਚ ਸਰਕਾਰ ਨੂੰ ਪੈਂਦਾ ਸਰਕਾਰੀ ਤਨਖਾਹ, ਇਦੂੰ ਰਾਜਾ ਕੌਣ ਹੋਊਗਾ? SHO।
ਇੱਕ ਰਾਜਾ ਹੈ ਹਾਊਸ ਸਟੇਸ਼ਨ ਅਫਸਰ, ਫਿਰ ਜ਼ਿਲ੍ਹੇ ਦਾ ਕਪਤਾਨ ਆ, ਉਹ 25-30 ਲੱਖ ਰੁਪਏ ਦੇ ਵਿੱਚ ਗੌਰਮੈਂਟ ਨੂੰ ਪੈਂਦੇ ਆ। ਐਦੂੰ ਰਾਜਾ ਬਾਬੂ ਕੀ ਮਿਲੂਗਾ? ਫਿਰ 60 ਸਾਲ ਤੱਕ ਨੌਕਰੀ ਕਰਨੀ ਹੈ, ਆਈਪੀਐਸ ਨੇ 60 ਸਾਲ ਤੱਕ ਕਰਨੀ ਹੈ, ਪੀਪੀਐਸ ਪੰਜਾਬ ਪੁਲਿਸ ਸਰਵਿਸ 'ਚ ਜਿਹੜਾ ਉਹਨੇ 58 ਤੱਕ ਕਰਨੀ ਹੈ। ਕੋਈ ਅਵਾਰਡ ਅਵੂਰਡ ਨਹੀਂ ਇਹਨਾਂ ਦੀ ਕੰਮ ਕਰਦੇ। ਕੋਈ ਪ੍ਰਧਾਨ ਮੰਤਰੀ ਅਵਾਰਡ ਹੈ ਕਿਸੇ ਕੋਲੇ, ਕਿਸੇ ਕੋਲੇ ਕੋਈ ਰਾਸ਼ਟਰਪਤੀ ਅਵਾਰਡ ਹੈ, ਕਿਸੇ ਕੋਲੇ ਗਵਰਨਰ ਅਵਾਰਡ ਹੈ, ਕਿਸੇ ਕੋਲੇ ਪ੍ਰਸ਼ੰਸਾ ਪੱਤਰ ਹੈ। ਉਹ ਇੱਕ ਤੁਹਾਡੀ ਡਿਊਟੀ ਦੇ ਵਿੱਚ ਇੱਕ ਚੰਗੀਆਂ ਡਿਊਟੀਆਂ ਨਿਭਾਉਣ ਸੰਬੰਧੀ, ਚੰਗੇ ਕੰਮ ਕਰਨ ਸੰਬੰਧੀ ਤੁਹਾਨੂੰ ਇੱਕ ਪ੍ਰਸ਼ੰਸਾ ਪੱਤਰ ਮਿਲਿਆ, ਨਾ ਕਿ ਉਹਦੇ ਵਾਸਤੇ ਐਕਸਟਰਾ ਕੋਈ ਸਾਲ ਮਿਲਦਾ। ਐਵੇਂ ਮਿਸਗਾਈਡ ਨਹੀਂ ਕਿਸੇ ਨੂੰ ਕਰਨਾ ਚਾਹੀਦਾ। ਸੋ ਜਿਹੜੀ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਸਾਡੇ ਭਾਈ ਪੋਲੀਟੀਕਲ ਬੰਦੇ ਪੁਲਿਸ ਨੂੰ ਵਰਤਦੇ ਆ, ਫ਼ੁਟਬਾਲ ਬਣਾਉਂਦੇ ਆ, ਠੇਡੇ ਮਾਰਦੇ ਉਦੋਂ ਤੇ ਬਾਅਦ ਵਿੱਚ ਫਿਰ ਕੰਮ ਲੈ ਕੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਦੇ ਆ, ਨਿੰਦਿਆ ਕਰਦੇ ਆ। ਕਿਉਂਕਿ ਉਹ 58 ਸਾਲ ਤੱਕ ਓਨਾ ਪੈਸਾ ਇਕੱਠਾ ਕਰੂਗਾ ਜਿਹੜਾ ਪੋਲੀਟੀਕਲ ਲੀਡਰ ਉਹ 5 ਸਾਲਾਂ ਦੇ ਵਿੱਚ ਬੜਾ ਕੁਝ ਹੂੰਝ ਕੇ ਲੈ ਜਾਂਦਾ। ਫਿਰ ਝੂਠੇ ਪਰਚੇ, ਇਹ ਮੇਰੇ ਖਿਲਾਫ ਬੋਲਦਾ ਯਾਰ, ਅੰਦਰ ਦੇ ਦੇ ਇਹਨੂੰ, ਹਵਾਲਾਤ 'ਚ ਦੇ ਦੇ ਇਹਨੂੰ, ਨੰਗਾ ਕਰਕੇ ਕੁੱਟੀ, ਇਹਨੂੰ ਫੜ ਕੇ ਲਿਆ, ਇਹਨੂੰ ਫਲਾਨਾ ਕਰ, ਇਹਨੂੰ ਢਮਕਾਣਾ ਕਰ, ਫਿਰ ਗਲਤ ਕੰਮ ਕਰਾਉਂਦੇ ਆ। ਫਿਰ ਬਾਅਦ ਵਿੱਚ ਉਹਨਾਂ ਦੀ ਕਿਰਦਾਰ ਕੁਸ਼ੀ ਕਰਦੇ ਆ। ਤੇ ਪੁਲਿਸ ਨੂੰ ਵੀ ਬੜਾ ਸੰਜਮ ਤੋਂ ਕੰਮ ਲੈਣਾ ਚਾਹੀਦਾ। ਬਾਅਦ ਇਹਨਾਂ ਕੋਲ ਇੱਕੋ ਇੱਕ ਪਹੁੰਚ ਆ ਪੋਲੀਟੀਕਲ ਲੀਡਰਾਂ ਕੋਲੇ ਕਿ ਟਰਾਂਸਫਰ ਹੋ ਜੂ, ਬਦਲੀ, ਗਟਸ ਨਾਲ ਆਪਦੀ ਨੌਕਰੀ ਕਰੋ, ਤਨਖਾਹ ਲੈਂਦੇ ਹੋ ਲੱਖ ਰੁਪਈਆ, 3000 ਰੁਪਈਆ ਤਾਂ ਬੰਦਾ ਖਾਂਦਾ ਵੀ ਨਹੀਂ, ਤੇ ਇਮਾਨਦਾਰੀ ਹੈ ਜਿਹੜੀ ਬੰਦੇ ਦੇ ਮੂੰਹ ਤੋਂ ਝਲਕਦੀ ਹੈ ਤੇ ਉਹ ਕਹੂਗਾ ਪਿੱਛੇ ਹਟ ਜਾ ਬਾਈ ਜੀ, ਮੈਂ ਗਲਤ ਕੰਮ ਨਹੀਂ ਕਰਦਾ। ਕੋਈ ਗੱਲ ਨਹੀਂ, ਪੁਲਿਸ ਲਾਈਨ ਚ ਲਾ ਦੇਣਗੇ। ਨੌਕਰੀ ਤੋਂ ਤਾਂ ਨਹੀਂ ਗਏ, ਤਨਖਾਹ ਤੋਂ ਤਾਂ ਨਹੀਂ ਗਏ, ਕਿਉਂ ਗਲਤ ਕੰਮ ਕਰੋ? ਕਿਉਂ ਲੋਕਾਂ ਦੀਆਂ ਦਰਸੀਸਾਂ ਲਓ? ਕਿਉਂ ਲੋਕਾਂ ਦੇ ਪੁੱਤ ਕੁੱਟੋ? ਕਿਉਂ ਆਪਾਂ ਝੂਠੇ ਪਰਚੇ ਦਰਜ ਕਰੋ? ਬਾਅਦ ਚ ਸ਼ਹਾਦਤਾਂ ਤੇ ਤੁਰੇ ਫਿਰਦੇ ਆ, ਫਿਰ ਇਸਤਗਾਸੇ ਪੈ ਜਾਂਦੇ ਆ, ਫਿਰ ਪੋਲੀਟੀਕਲ ਲੀਡਰ ਖੜਦਾ ਨਹੀਂ, ਨਾ ਜੀਓ ਰੈਂਕ ਦਾ ਅਧਿਕਾਰੀ ਖੜੇ, ਕਿਉਂਕਿ ਉਹਦੀ ਰਪਟ ਨਹੀਂ ਪੈਂਦੀ। ਸੋ ਮੈਂ ਪੋਲੀਟੀਕਲ ਲੀਡਰਾਂ ਨੂੰ ਬੇਨਤੀ ਕਰਦਾ ਹਾਂ ਵੀ ਤੁਸੀਂ ਜਿਹੜੇ ਵਿਧਾਨ ਸਭਾ 'ਚ ਇਕੱਠੇ ਹੋ ਜਾਂਦੇ ਹੋ, ਤੁਸੀਂ ਕਰਦੇ ਹੋ ਪੁਲਿਸ ਨੂੰ ਬਦਨਾਮ, ਆਪ ਲੈਂਦੇ ਹੋ ਕੰਮ। ਇਹ ਮੁੱਦਾ ਕੁਲਤਾਰ ਸਿੰਘ ਸਿੱਧਵਾਂ ਨੇ ਉਠਾਇਆ ਸੀ ਆਪ ਦੀ ਸੇਫਟੀ ਵਾਸਤੇ ਕਿ ਉੱਥੇ ਕਿੱਕਰ ਸਿੰਘ ਆ ਕਿ ਬਿੱਕਰ ਸਿੰਘ ਆ, ਥਾਣੇਦਾਰ ਆ ਜਿਹੜਾ, ਉਹ ਤੇ ਪਰਚਾ ਦਰਜ ਹੋਇਆ, ਉਹ ਵੀ ਮੈਨੂੰ ਕੱਲ੍ਹ ਨੂੰ ਕੋਟਕਪੂਰੇ ਦੇ ਲੋਕ ਇਹ ਨਾ ਕਹਿਣ ਵੀ ਤੂੰ ਕੰਮ ਨਹੀਂ ਕਰਿਆ, ਉਹ ਸਮਗਲਰਾਂ ਤੋਂ ਪੈਸੇ ਲੈਂਦਾ ਰਿਹਾ। ਇੰਨੀ ਗੱਲ ਤੇ ਉਹਨੂੰ ਕਿਰਕਰੀ ਬਣਾਤਾ ਵੀ ਆਪਾਂ ਯਾਰ ਕੱਲ੍ਹ ਨੂੰ ਵੋਟਾਂ ਲੈਣੀਆਂ, 2 ਸਾਲਾਂ ਨੂੰ ਲੋਕਾਂ ਕੋਲੇ ਆਵਾਂਗੇ। ਆਹ ਗੱਲ ਹੈ, ਪੋਲੀਟੀਕਲ ਲੀਡਰ ਆ ਜਿਹੜੇ ਇਕੱਠੇ ਹੋ ਜਾਂਦੇ ਆ ਤੇ ਪੁਲਿਸ ਦੇ ਵਿੱਚ ਆ ਜਿਹੜਾ ਕੋਈ ਨਾ ਅਫਸਰ ਥੱਲੜੇ ਮੁਲਾਜ਼ਮ ਦੀ ਬਾਂਹ ਫੜਦਾ ਤੇ ਨਾ ਉਦੂੰ ਥੱਲੜੇ ਦੀ ਬਾਂਹ ਫੜਦਾ। ਤੇ ਬਾਅਦ ਚ ਵਿਚਾਰੇ ਉਹ ਪੇਸ਼ੀਆਂ ਭੁਗਤਦੇ, ਇੱਥੇ 20 ਵੇਖੇ ਮੈਂ ਤੁਰੇ ਫਿਰਦੇ ਆ। ਸੋ ਕਿਸੇ ਦੀ ਕਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ। ਬਿਨਾਂ ਮਤਲਬ ਤੋਂ ਪੁਲਿਸ ਨੂੰ ਵਿਧਾਨ ਸਭਾ ਦੇ ਵਿੱਚ ਬਦਨਾਮ ਕੀਤਾ ਗਿਆ। ਠੀਕ ਹੈ, ਨਸ਼ਾ ਕਰਦੇ ਆ, ਝੂਠੇ ਪਰਚੇ ਦਰਜ ਜਿਹੜੇ ਕਰਦੇ ਆ, ਕਰਪਸ਼ਨ ਕਰਦੇ ਆ, ਉਹਨਾਂ ਦੇ ਬਲੱਡ ਦੇ ਵਿੱਚ ਰਲੀ ਵੀ, ਹੁਣ ਬਲੱਡ ਦੇ ਵਿੱਚ ਜਿਹਦੇ ਦੱਲਪੁਣਾ ਰਲਿਆ ਵਾ, ਉਹਨੂੰ ਕਿਵੇਂ ਕੱਢਾਂਗੇ ਜੀ, ਇਹ ਦੱਸੋ। ਜਿਹਦੇ ਬਲੱਡ ਖੂਨ ਦੇ ਵਿੱਚ ਚੋਰੀ, ਠੱਗੀ, ਫਿਰੌਤੀ ਰਲੀ ਹੈ, ਹੁਣ ਉਹ ਤਾਂ ਕੋਈ ਕਰ ਹੀ ਨਹੀਂ ਸਕਦਾ, ਤਾਂ ਫਿਰ ਪੀਸੀ ਐਕਟ ਦਾ ਪਰਚਾ ਬਣਦਾ ਜਾਂ ਆਮਦਨ ਤੋਂ ਵੱਧ ਉਹਦੀ ਭਾਲ ਲਓ ਜਾਇਦਾਦ, PC Act, Prevention of Corruption ਦਾ ਪਰਚਾ ਕਰਾ ਦਿਓ, ਆਪੇ ਟੇਸ਼ਨ ਗਿਣਦਾ ਤੁਰਿਆ ਫਿਰੂਗਾ। ਹੈ ਥੋੜੇ ਪਰਸੈਂਟ, ਪਰ ਸਾਰੀ ਪੁਲਿਸ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਪੁਲਿਸ ਦੇ ਵਿੱਚ ਹੀਰੇ ਅਫਸਰ ਹੈ, ਗੁਰਿੰਦਰ ਢਿੱਲੋਂ ਵਰਗੇ ਸੀ, ਐਲ.ਕੇ. ਜਾਦਵ ਸੀ, ਅਮਿਤ ਪ੍ਰਸਾਦ ਸੀ, ਹੋਰ ਬੜੇ ਅਫਸਰ ਨੇ ਸਾਡੇ ਜਿਹੜੇ ਕਿ ਗੁਰਪ੍ਰੀਤ ਸਿੰਘ ਸੀ, ਆਈਪੀਐਸ ਅਫਸਰ, ਪੀਪੀਐਸ ਆ, ਜਿਹੜੇ ਬੜੇ ਇਮਾਨਦਾਰ ਅਫਸਰ ਰਹੇ ਨੇ। ਸਲੂਟ ਕਰਦੇ ਆ ਉਹਨਾਂ ਨੂੰ, ਉਹਨਾਂ ਦਾ ਨਾਮ ਵਿਕਦਾ, ਅੱਜ ਵੀ ਚੱਲਦਾ ਹੈ। ਤੇ ਜਿਨ੍ਹਾਂ ਨੇ ਠੱਗੀਆਂ, ਡਕੈਤੀਆਂ, ਚੋਰੀਆਂ ਕਰੀਆਂ, ਅੱਜ ਉਹਨਾਂ ਦੀ ਸਮਾਧ ਤੇ ਕੋਈ ਉਹਨਾਂ ਦਾ ਆਪਦਾ ਵਾਰਸ ਨਹੀਂ ਜਾਂਦਾ। ਚੰਗੇ ਮੰਦੇ ਸਭ ਤੇਰੇ ਬੰਦੇ, ਗੁਰਬਾਣੀ ਦਾ ਫਰਮਾਨ ਹੈ। ਠੀਕ ਹੈ, ਸਮਝਦਾਰੀ ਤੋਂ ਜਿਹੜਾ ਬੰਦਾ ਕੰਮ ਲੈਂਦਾ, ਉਹ ਜ਼ਿੰਦਗੀ 'ਚ ਕਾਮਯਾਬ ਰਹਿੰਦਾ। ਸੋ ਵੀਰੋ, ਪੁਲਿਸ ਦੇ ਵਿੱਚ ਜਿਹੜੀਆਂ ਦੋ ਚਾਰ ਕਾਲੀਆਂ ਭੇਡਾਂ ਹੈ, ਉਹਨਾਂ ਨੂੰ ਜ਼ਰੂਰ ਛਾਂਟੀ ਕਰਾਓ, ਫੜਾਓ। ਜੇ ਪੈਸੇ ਲੈਂਦੇ ਆ, ਰਿਸ਼ਵਤ ਲੈਂਦੇ ਆ, ਵਿਜੀਲੈਂਸ ਤੇ ਪਰਚਾ ਦਰਜ ਕਰਾਓ, ਸੀਬੀਆਈ ਨੂੰ ਭੇਜੋ। ਵਿਜੀਲੈਂਸ ਸਰਵਿਸ ਕਮਿਸ਼ਨ ਹੈ, ਦਿੱਲੀ ਹੈੱਡ ਆਫਿਸ ਆ, ਉਹਨੂੰ ਐਪਲੀਕੇਸ਼ਨ ਦਿਓ। ਉਹਦੇ ਵਿੱਚ ਕੀ ਹੈ ਵੀ ਦੂਸਰੀ ਜਿਹੜੀ ਪੁਲਿਸ ਆ, ਉਹਦਾ ਬਦਨਾਮੀ ਤੋਂ ਨਾਂ ਹੈ ਜਿਹੜਾ ਉਹ ਬਚ ਸਕਦਾ। ਤੇ ਦੂਸਰੀ ਗੱਲ ਹੈ, ਜਿਹੜੇ ਨਸ਼ਾ ਕਰਦੇ ਆ, ਉਹ ਇੱਕ ਦੋ ਹੈਗੇ ਨਾ, ਚਲੋ ਉਹਨੂੰ ਇਲਾਜ ਕਰਾਉਣਾ ਚਾਹੀਦਾ। ਉਹਦੀ ਐਨੂਅਲ ਰਿਪੋਰਟ ਆਉਂਦੀ ਹੈ, ਮੈਡੀਕਲ ਹੁੰਦਾ ਉਹਨਾਂ ਦਾ, ਜਦੋਂ ਕੋਈ ਨਵਾਂ ਭਰਤੀ ਕਰਦਾ ਉਹਦਾ ਡੋਪ ਟੈਸਟ ਹੁੰਦਾ। ਉਹ ਇੰਨੇ ਵੀ ਨਹੀਂ ਗਏ ਗੁਜ਼ਰੇ ਹੁੰਦੇ ਵੀ ਕੋਈ ਨਸ਼ੇ 'ਚ ਤੁੰਨ ਹੀ ਰਹਿੰਦੇ ਆ ਸਾਰਾ ਦਿਨ, ਕੋਈ ਮਾੜਾ ਮੋਟਾ ਖਾ ਪੀ ਲਿਆ ਹੋਣਾ, ਪਰ ਇੰਨੀ ਜਿਹੜੀ ਸਾਡੇ ਪੋਲੀਟੀਕਲ ਲੀਡਰਾਂ ਨੂੰ ਬੇਨਤੀ ਕਰਦਾ ਵੀ ਪੁਲਿਸ ਦੀ ਇੰਨੀ ਬਦਨਾਮੀ ਨਾ ਕਰਿਆ ਕਰੋ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।